ਵਾਲੇ ਤੋਂ ਵੇਚਣਾ ਹੈ?
ਨਾ ਜੀ, ਊਂ ਹੀ ਲੈਂਦਾ।
ਇਹ ਸ਼ੌਂਕ ਕਰਕੇ ਦਿਖਾਉਣਾ ਹੈ। ਇਹਨੂੰ ਐ ਪੁੱਛ ਵੀ ਦਿਖਾਉਣਾ ਹੈ।
ਹਾਂ, ਮੈਨੂੰ ਇਹ ਪਤਾ ਨਹੀਂ, ਜਾਣਕਾਰੀ ਲੈਣੀ ਨਹੀਂ ਆਉਂਦੀ ਪੂਰੀ ਜੀ।
ਫਿਰ ਚੇਲਾ ਬਣ ਕਿਸੇ ਦਾ।
ਚੇਲਾ ਸੋਡੀ ਚੇਲੇ ਇਸ ਤੇ ਜੀ।
ਮੇਰਾ ਤਾਂ ਬਣਦਾ ਨਹੀਂ ਤੂੰ। ਮੈਨੂੰ ਤਾਂ ਕਦੇ ਫੁੱਫੜ ਬਣਾ ਲਾ ਨੇ, ਕਦੇ ਮਾਸੜ ਬਣਾ ਲਾ ਨੇ।
ਚੇਲਾ ਬਣ ਤੂੰ ਚੇਲਾ।
ਵੀਡੀਓ ਬਣਾਈ ਚੱਲ ਮੇਰੇ ਭਾਈ, ਵੀਡੀਓ ਬਣਾਈ ਚੱਲ ਮੇਰੇ ਭਾਈ। ਕੌਣ ਰਾਜੂ, ਕੌਣ ਹੋਰ?
ਨਾ ਐ ਤਾਂ ਨਾ ਕੋਈ ਕੌਣ
ਨਹੀਂ ਰਾਜੂ, ਤੇਰਾ ਹੀ ਹੈ ਵੀ।
ਹੈਂ?
ਰਾਜੂ ਜੀ ਜਾਂ।
ਰਾਜੂ ਤੇਰਾ ਹੀ ਹੈ ਇਹ।
ਇਹ ਹੋ ਗਿਆ ਜੀ ਪੂਰੇ ਅੱਠ ਦੰਦ ਫਰੈਸ਼। ਮੇਰਾ ਬਣੇਗਾ।
ਉਹ ਕਹਿੰਦਾ ਜੀ ਮੈਂ ਨਹੀਂ, ਬਣਾ ਲਓ ਮੁੰਡਾ ਤਾਂ।
ਪਿੰਡ ਕਿਹੜਾ ਤੇਰਾ? ਪੂਲਾ ਲੌਂਗੋਵਾਲ।
ਪੂਲਾ।
ਇੱਕ ਵਾਰੀ ਹੋਰ ਕਹਦੇ।
ਬਾਈ ਕੁਆਲਿਟੀ ਵਧੀਆ, ਜੇ ਕਿਸੇ ਬਾਈ ਨੂੰ ਬੱਕਰੀਆਂ ਦੇ ਬੱਕਰੇ ਚਾਹੀਦੇ ਹੋਣ ਬੱਚੇ, ਬਰਬਰੀ ਕੁਆਲਿਟੀ ਦੇ ਬੱਚੇ ਬਾਈ ਦੇ ਘਰੇ ਮਿਲਣਗੇ।
ਇਹਦੀ ਗੱਲ ਹੋ ਗਈ।
ਬੱਕਰੀਆਂ ਵੀ ਨੇ ਜੀ?
ਹਾਂ ਜੀ।
ਕਿੰਨੀਆਂ ਜੀ?
ਬੱਕਰੀਆਂ 14 15।
ਚੱਲ ਹੋਰ ਪਾਸੇ ਨਾ ਜਾਓ, ਇੱਧਰ ਆ ਜਾਓ। ਕੋਈ ਨਾ, ਨੌ ਤੇਰਾ ਲਵਾਂਗੇ।
ਇੱਕ ਮਿੰਟ ਖੜ ਜਾ ਯਾਰ, ਮੇਰਾ ਚਾਚਾ ਆ ਰਿਹਾ, ਮੇਰੇ ਗੱਲ ਕਰ।
ਕਿਹੜਾ ਪਿੰਡ ਹੈ ਜੀ?
ਦਲੇਲ ਵਾਲਾ ਜੀ।
ਦਲੇਲ ਵਾਲਾ। ਕਿੰਨੀਆਂ ਬੱਕਰੀਆਂ ਤੁਹਾਡੇ ਰੱਖੀਆਂ?
15 ਜੀ।
15 ਬੱਕਰੀਆਂ ਆਈਆਂ ਇਹ ਕੁਆਲਿਟੀ ਦੀਆਂ ਹੀ ਨੇ।
ਨਾ, ਇਹ ਇਕੱਲਾ ਬਰੀਡਰ ਹੈ ਜੀ।
ਇਹ ਇਕੱਲੇ ਹੀ ਬਰੀਡਰ ਵਧੀਆ ਜੀ ਕਹਿੰਦਾ। ਹਾਂ, ਕੁਆਲਿਟੀ ਦਾ ਛੱਡਿਆ ਹੈ। ਜੇ ਵਧੀਆ ਬਰੀਡਰ ਹੋਊ ਤਾਂ ਬੱਚਾ ਤਾਂ ਜਦ ਮਰਜ਼ੀ ਜਾਇ ਜੀ ਮਰਜ਼ੀ ਕਢਾ ਲੈ। ਬਹੁਤ ਵਧੀਆ ਬਾਈ ਦਾ ਸੋਹਣਾ ਮਾਲ ਹੈ ਜੀ। ਜਿਉਂਦਾ ਰਹੇ ਵਿਚਾਰੇ ਦਾ।
ਖੁਰਾਕ ਤਾਂ ਦੱਸ ਦੋ ਜੀ।
ਖੁਰਾਕ ਤਾਂ ਇਹਨੂੰ ਪੰਜੀਰੀ ਜਮਾ ਦਿਆ ਕਰ ਬਦਾਮਾਂ ਵਾਲੀ।
ਖਰਾਕ ਪੁੱਛ। ਨਹੀਂ, ਜਿਹੜੇ ਹਿਸਾਬ ਨਾਲ ਇਹਦੀ ਉਹ ਮਤਲਬ ਕਿ ਹੱਟਾ ਕੱਟਾ ਕਹਿਣਾ ਮਤਲਬ ਪੰਜਾਬੀ ਚ।
ਹੱਟਾ ਕੱਟਾ ਤਾਂ ਹੈਗਾ, ਪਰ ਇਹ ਤਾਂ ਪਾਉਂਦਾ ਹੀ ਤੂੜੀ ਹੈ।
ਇਹ ਕਹਿੰਦਾ ਵੀ ਚਾਰ ਚੂਰ ਵੀ ਪਾਉਂਦਾ ਕੁਛ।
ਚਾਰ ਵੀ ਪਾਉਂਦਾ ਹੋਊ, ਪਰ ਮੇਰਾ ਖਿਆਲ ਤਾਂ ਇਹ ਕਹਿੰਦਾ ਇਹਨਾਂ ਵਾਸਤੇ ਜੇ ਕੋਈ ਪਾਵੇ ਅਸਲ ਬਰੀਡਰ ਵਾਸਤੇ ਨਾ ਲੁੰਗ ਜੰਡੀ ਦਾ ਤੇ ਜੌਂ ਸੁੱਕੇ ਵਿੱਚ ਹੋਣ, ਫੇਰ ਬੱਕਰਾ ਮਾਰ ਨਹੀਂ ਖਾਂਦਾ। ਜੰਡੀ ਦੀ ਪੱਤੀ ਹਰੀ ਉਹ ਬਹੁਤ ਵਧੀਆ ਚੀਜ਼ ਹੈ, ਉਹਦੇ ਨਾਲ ਕੀੜਾ ਵੀ ਨਹੀਂ ਬਣਦਾ ਅੰਦਰ।
ਵੇਟ ਕਿੰਨਾ ਹੋਊ ਰਾਜੂ ਇਹਦੇ?
ਵੇਟ ਤਾਂ ਬਾਈ ਹੋਊ ਇਹਦੇ ਚ 60-70 ਕਿਲੋ। ਹਾਂ, ਆਰਾਮ ਨਾਲ। ਇਹ ਗੁੱਲੇ ਵਰਗਾ ਨਿੱਗਰ ਪਿਆ, ਚੱਕ ਨਹੀਂ ਸਕਦਾ। ਚੰਗਾ ਜਵਾਨ ਆ। ਕਿਉਂ ਜੀ? ਨਿੱਗਰ ਹੈ ਬੱਚਾ, ਬਹੁਤ ਵਧੀਆ ਕੁਆਲਿਟੀ ਦਾ ਬੱਕਰਾ ਹੈ।